ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਸੀਰਾ ਸਿੰਘ ਢਾਲੀ ਵਾਲਾ ਬਾਈ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ।
ਨੰਬਰ ਠੀਕ ਹੈ।
ਨੇੜੇ ਭਦੌੜਾ, ਇੱਧਰ ਰਾਮਪੁਰਾ ਰਹਿ ਜਾਂਦਾ। ਮੋਬਾਈਲ ਨੰਬਰ 9872076012 ਵੀਰੇ।
ਠੀਕ ਹੈ ਜੀ।
ਤੇ ਇਹਦੇ ਥੱਲੇ 15 16 ਕਿਲੋ ਤਿਆਰ ਆ, ਹਫਤੇ ਦੀ ਸੂਈ ਵੀ ਆ ਵੀਰੇ।
ਮਗਰ?
ਮਗਰ ਬੱਸਾ ਬਾਈ।
ਠੀਕ ਹੈ ਜੀ, ਦੇਖ ਸਕਦੇ ਭਰਾ, ਥਾਂ ਥੂਣ ਬਹੁਤ ਵਧੀਆ।
ਠੰਡੀ ਆ ਪੂਰੀ, ਕਿਵੇਂ ਮਰਜ਼ੀ ਲੈ ਪੁਲਿਸ।
ਠੀਕ ਹੈ ਜੀ।
ਕੋਈ ਚੱਕਰ।
ਇਹਦਾ ਕੀ ਰੇਟ ਆ ਭਰਾ?
ਇਹਦਾ 62,000 ਆ ਬਾਈ।
ਠੀਕ ਹੈ ਜੀ। ਹਾਂਜੀ, ਆ ਦੂਜੀ?
ਇਹ ਹਫਤਾ ਲੈ ਜੂੜਾ ਬਾਈ।
ਠੀਕ ਹੈ ਜੀ।
ਤੇ ਮੁੱਲ ਇਹਦਾ 75,000 ਰੁਪਈਆ, ਹਫਤੇ ਦੀ ਕੱਚੀ ਆ, ਦੁੱਧ ਇਹ ਵੀ 20 22 ਕਿਲੋ ਆਰਾਮ ਨਾਲ ਦੇ ਦੂ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ। ਹਾਂਜੀ ਬਾਈ, ਤੀਜੀ?
ਤੀਜੀ ਵੀ ਦੂਜਾ ਸੂਆ ਸੂ ਬਾਈ।
ਠੀਕ ਹੈ ਜੀ।
ਇਹਦਾ ਮੁੱਲ ਵੀ 75,000 ਰੁਪਈਆ।
ਠੀਕ ਹੈ ਜੀ।
ਦੁੱਧ ਇਹ ਵੀ ਪਹਿਲਣ ਥੱਲੋਂ 22 ਕਿਲੋ ਚੋਇਆ ਵਾ ਬੰਦੇ ਕਹਿੰਦੇ।
ਠੀਕ ਹੈ ਜੀ।
ਕੱਚੀ ਕੱਚੀ ਜ਼ਰੂਰ ਹੈ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ ਤਿੰਨੇ ਆ। ਇਹਦਾ ਰੇਟ ਭਰਾ 75,000 ਹੀ ਨਾ?
75 ਬਾਈ।
ਆਪ ਤਾਂ ਕੇ ਲਓ ਭਰਾ। ਤਿੰਨ ਗਾਈਆਂ ਬਾਈ ਕੋਲ, ਦੋ ਗੱਭਣ, ਇੱਕ ਸੂਈ ਵੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ।